ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖੋ ਬਈ, ਅੱਜ ਆਪਾਂ ਨੇ ਫੇਰ ਪਟੜਾ ਕੱਢਿਆ। ਪਟੜਾ ਅੱਜ ਆਪਾਂ ਨੇ ਪੂਰਾ ਘੈਂਟ ਕੱਢਿਆ ਗਿਆ ਤੇ ਪਹਿਲਾਂ ਆਪਾਂ ਨੇ ਮਾੜਾ ਸਿੰਪਲ ਬਣਾਇਆ ਸੀ, ਇਹਦੇ 'ਚ ਡਿਜ਼ਾਈਨ ਦਾ ਥੋੜ੍ਹਾ ਫਰਕ ਪਾਇਆ ਹੈਗਾ। ਤੇ ਇਹਨਾਂ ਦੇ ਮੁੰਡੇ ਦਾ ਵਿਆਹ ਹੈਗਾ ਬਾਈ ਆਪਣੇ longowal, ਤੇ ਇਹਨਾਂ ਨੇ ਕਢਵਾਇਆ ਹੈਗਾ। ਇਹਦੀ ਚੌੜਾਈ ਹੈਗੀ 20 ਇੰਚ ਤੇ ਮਤਲਬ ਲੰਬਾਈ ਹੈਗੀ ਇਹਦੀ 28 ਇੰਚ, ਠੀਕ ਹੈ ਜੀ। ਤੇ ਵੀ ਇਹ ਤੁਸੀਂ ਲੱਕੜ ਦੱਸਿਓ ਕਮੈਂਟਾਂ 'ਚ ਕਿਹੜੀ ਹੈ ਇਹ ਲੱਕੜ, ਵੀ ਮਤਲਬ ਬਹੁਤ ਦੇਖਣ ਨੂੰ ਘੱਟ ਮਿਲਦੀ ਹੈ ਇਹ। ਤੇ ਕਮੈਂਟਾਂ 'ਚ ਲੱਕੜ ਦੱਸਿਓ ਵੀ ਕਾਹਦੀ ਹੈ ਇਹ ਲੱਕੜ, ਪੂਰੀ ਘੈਂਟ ਹੈ। ਤੇ ਦੇਖੋ ਪੂਰਾ ਐਨ ਆਪਾਂ ਘੈਂਟ ਬਣਾ ਕੇ ਦਿਖਾਵਾਂਗੇ ਤੁਹਾਨੂੰ ਪਟੜਾ ਵਿਆਹ ਵਾਲਾ, ਕਿਉਂ ਵਿਆਹਾਂ ਦਾ ਚੱਲਦਾ ਥੋੜ੍ਹਾ ਜਿਹਾ ਸੀਜ਼ਨ। ਤੇ ਬਾਕੀ ਆ ਹੁਣ ਇਹਦੇ ਕਰਕੇ ਮਤਲਬ ਪੋਹ ਕਰਕੇ ਹੁਣ ਰੁਕੇ ਹੋਏ ਹੈਗੇ। ਉਹ ਬਾਈਆਂ ਦੇ ਅੱਗੇ ਮੂਹਰੇ ਵਿਆਹ ਹੈਗਾ ਮਹੀਨੇ ਕੁ ਨੂੰ, ਉਹਨਾਂ ਨੇ ਪਟੜਾ ਕਢਾਇਆ। ਤੇ ਦੇਖੋ ਲੱਕੜ ਦੱਸਿਓ ਕਮੈਂਟਾਂ 'ਚ, ਲੱਕੜ ਦਾ ਰੇਸਾ ਬਹੁਤ ਘੈਂਟ ਆ ਪੂਰੀ, ਕਲਰ ਵੀ ਰੈੱਡ ਆ ਜਮਾਂ ਤੇ ਰੇਸਾ ਵੀ ਸਿੱਧਾ ਜਮਾਂ। ਤੇ ਦੇਖੋ ਕਿਵੇਂ ਲੱਗਦਾ, ਤੇ ਵਧੀਆ ਲੱਗਿਆ ਲਾਈਕ ਤੇ ਸ਼ੇਅਰ ਕਰ ਦਿਓ। ਕਈ ਵਾਰ ਕੋਈ ਮਿਸਤਰੀ ਭਾਈ ਬਣਾ ਲੈਂਦਾ ਹੈਗਾ ਦੇਖ ਕੇ, ਜਾਂ ਕੋਈ ਹੋਰ ਕੋਈ ਭਾਈਚਾਰਾ ਬਣਾ ਲੈਂਦਾ ਦੇਖ ਕੇ, ਵਿਆਹਾਂ ਵੂਹਾਂ 'ਚ ਲੋੜ ਰਹਿੰਦੀ ਵੀ ਹੈ। ਤੇ ਦੇਖੋ ਜੀ, ਇਹ 10-10 ਇੰਚ ਦੀਆਂ ਫੱਟੀਆਂ ਨੇ ਬਈ ਦੋ, 20 ਇੰਚ ਚੌੜਾ ਕਾ ਤੇ ਦੂਜੇ ਲੋਟ 28 ਕੁ ਇੰਚ ਹੈ। ਬਾਕੀ ਦੋ ਜਣੇ ਪ੍ਰੋਪਰ ਬੈਠ ਵੀ ਸਕਦੇ ਆ, ਖੜ੍ਹ ਵੀ ਸਕਦੇ ਆ। ਆਹ ਦੇਖੋ, ਤੇ ਡਿਜ਼ਾਈਨ ਪੂਰਾ ਘੈਂਟ ਪਾਇਆ, ਥੱਲੇ ਵਾਲੇ ਪਾਵਿਆਂ 'ਚ ਵੀ ਆਪਾਂ ਡਿਜ਼ਾਈਨ ਪਾਤਾ ਤੀ ਹੈ ਤੇ ਇੱਧਰ ਵੀ ਦੇਖੋ ਕਿਵੇਂ ਲੱਗਦਾ। ਤੇ ਵਧੀਆ ਲੱਗਿਆ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਦੱਸਿਓ ਵੀ ਲੱਕੜ ਕਾਹਦੀ ਹੈ ਜੀ ਇਹ। ਓਕੇ, ਇਹ ਤੁਹਾਨੂੰ ਬਾਈਆਂ ਨੂੰ ਦਿਖਾਉਣਾ ਜਿਹੜੇ ਇਹਨੇ ਬਣਵਾਇਆ ਇਹ। ਬਾਈ ਵੀ ਕਈ ਜਣੇ ਆਏ ਸੀਗੇ, ਇਹ ਬਾਈ ਬਣਵਾ ਕੇ ਲੈ ਕੇ ਗਏ ਨੇ। ਓਕੇ, ਧੰਨਵਾਦ।